ਦੋਸਤੋ ਸਤਿ ਸ਼੍ਰੀ ਅਕਾਲ। ਸੋ ਅੱਜ ਫੇਰ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ। ਵੀਡੀਓ ਕੀ ਹੈ ਕਿ ਵੀਡੀਓ ਦੇ ਵਿੱਚ ਨਾ ਕਾਫੀ ਸਵਾਲ ਹੁੰਦੇ ਨੇ ਜਿਹੜੇ ਸਾਨੂੰ ਕਮੈਂਟਾਂ ਦੇ ਵਿੱਚ ਮਿਲਦੇ ਨੇ। ਸੋ ਉਹਦਾ ਕਾਰਨ ਕੀ ਹੁੰਦਾ ਹੈ? ਕਾਰਨ ਇਹ ਹੁੰਦਾ ਵੀ ਕਿ ਜਦੋਂ ਅਸੀਂ ਦਾੜੀ ਕਰਲੀ ਕਰਾ ਲੈਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਲੱਗਦਾ ਹੈ ਵੀ ਸਾਡੀ ਦਾੜੀ ਦੇਰ ਤੱਕ ਚੱਲੀ ਨਹੀਂ, ਦਾੜੀ ਅਸੀਂ ਕੱਲ੍ਹ ਕਰਾਈ ਸੀ, ਪੰਦਰਾਂ ਦਿਨਾਂ ਨੂੰ ਖੁੱਲ੍ਹ ਗਈ, ਵੀਹ ਦਿਨਾਂ ਨੂੰ ਖੁੱਲ੍ਹ ਗਈ। ਸਾਡੇ ਕਾਫੀ ਸਵਾਲ ਹੁੰਦੇ ਨੇ। ਸੋ ਉਹ ਸਵਾਲਾਂ ਦੇ ਜਵਾਬ ਦੇਣ ਵਾਸਤੇ ਮੈਂ ਅੱਜ ਦਾੜੀ ਕਰਲੀ ਕਰਨ ਤੋਂ ਬਾਅਦ ਮੈਂ ਵੀਰੇ ਨਾਲ ਕਹੀ, ਮੈਂ ਕਿਹਾ ਵੀਰੇ ਆਪਾਂ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸੀਏ ਤੇ ਨਾਲੇ ਜਿਹੜੇ ਸਾਡੇ ਚੈਨਲ ਦੇਖਦੇ ਨੇ ਤੇ ਆਪਾਂ ਉਹਨਾਂ ਨੂੰ ਵੀ ਦੱਸੀਏ। ਸੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ ਤੁਹਾਡੇ ਤੱਕ ਪਹੁੰਚਣੀ ਜ਼ਰੂਰੀ ਹੈ। ਜਿਹੜੇ ਮੇਰੇ ਭਾਈ ਦਾੜੀ ਕਰਲੀ ਕਰਾ ਕੇ ਉਸ ਤੋਂ ਬਾਅਦ ਸਵਾਲ ਨਹੀਂ ਕਰਦੇ, ਸਵਾਲ ਨਹੀਂ ਕਰਦੇ ਤੇ ਸੰਭਾਲ ਨਹੀਂ ਕਰਦੇ, ਸੋ ਉਹਦੇ ਵਾਸਤੇ ਮੈਂ ਤੁਹਾਨੂੰ ਇਹ ਵੀਡੀਓ ਦੇਣ ਜਾ ਰਿਹਾ। ਸੋ ਵੀਰ ਜੀ welcome ਆ ਤੁਹਾਨੂੰ ਸਾਡੇ ਚੈਨਲ ਤੇ।
Thank you.
ਤੇ ਮੈਂ ਤੁਹਾਡੀ ਦਾੜੀ ਕਰਲੀ ਕੀਤੀ ਹੈ ਤੇ ਦਾੜੀ ਦੇ ਵਿੱਚ ਥੋੜੇ ਸਵਾਲ ਸੀਗੇ ਹਨਾ, ਵੀ ਦਾੜੀ ਇੱਕ ਤਾਂ ਜ਼ਿਆਦਾ ਲੰਬੀ ਨਹੀਂ ਚਾਹੀਦੀ ਆਪਾਂ ਨੂੰ ਹਨਾ, ਇਹੀ ਕਿਹਾ ਸੀ ਤੁਸੀਂ ਨੇ?
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ, ਹਾਂਜੀ ਹਾਂ,
ਤੇ ਤੇ ਦਾੜੀ ਲੰਬੀ ਨਹੀਂ ਚਾਹੀਦੀ। ਤੇ ਇਹਦੀ ਸਾਂਭ ਸੰਭਾਲ ਕੀ ਹੈ ਵੀਰ ਜੀ? ਸਭ ਤੋਂ ਪਹਿਲਾਂ ਤੁਸੀਂ ਜਦੋਂ ਡੇਲੀ ਵਾਸ਼ ਕਰਨੀ ਹੈ ਦਾੜੀ, ਤੁਸੀਂ ਨੇ ਡਰਾਇਲ ਕਰਨਾ ਹੈ ਬੜੇ ਪਿਆਰ ਤੇ ਸਹਿਜ ਸੁਭਾਅ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਜ਼ਿਆਦਾ ਧੱਕਾ ਕਰਨ ਦੀ ਲੋੜ ਨਹੀਂ। ਇੱਕ ਤਾਂ ਡਰਾਇਰ ਰੱਖੀ ਕੋਸ਼ਿਸ਼ ਕਰੇ ਛੋਟਾ, ਵੈਸੇ ਵੱਡਾ ਹੁੰਦਾ ਆਪਣੇ ਕੋਲ ਜ਼ਿਆਦਾਤਰ ਘਰਾਂ ਦੇ ਵਿੱਚ, ਕਿਉਂਕਿ ਆਪਾਂ ਉਹ ਫੀਮੇਲ ਯਾਨੀ ਕਿ ਘਰੇ ਲੇਡੀਜ਼ ਹੁੰਦੇ ਨੇ, ਵਾਲ ਧੋਣ ਤੋਂ ਬਾਅਦ ਸੁਕਾਉਂਦੇ ਨੇ ਤਕਰੀਬਨ ਤਕਰੀਬਨ ਜ਼ਿਆਦਾਤਰ ਹਨਾ, ਤੇ ਵੱਡਾ ਟਾਇਲ ਹੁੰਦਾ, ਉਹਦਾ ਕਾਰਨ ਇਹੀ ਹੁੰਦਾ।
ਜੀ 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 ਹਾਂ ਜੀ
ਵੀਰ ਜੀ ਦਾੜੀ ਜੇ ਤੁਸੀਂ ਕਰਲੀ ਕਰਾ ਲਈ ਨਾ, ਇਸ ਤੋਂ ਬਾਅਦ ਤੁਹਾਡੇ ਕੋਲ ਨਾ ਇੱਕ ਛੋਟਾ ਟਾਇਲ ਹੋਣਾ ਚਾਹੀਦਾ।
ਜੀ
ਛੋਟੇ ਟਾਇਲ ਨਾਲ ਇੱਕ ਦਾੜੀ ਨੂੰ ਮਨ ਭਾਵ ਦੀ ਸ਼ੇਪ ਮਿਲ ਜਾਂਦੀ ਹੈ, ਲੁੱਕ ਮਿਲ ਜਾਂਦੀ ਹੈ।
ਜੀ,
ਤੇ ਤੁਸੀਂ ਡੇਲੀ ਤਾਂ ਦਾੜੀ ਨੂੰ ਧੋ ਸਕਦੇ ਹੋ, ਪਰ ਡੇਲੀ ਕੰਘਾ ਨਹੀਂ ਮਾਰ ਸਕਦੇ, ਕਿਉਂਕਿ ਜੇਕਰ ਦਾੜੀ ਤੁਹਾਨੂੰ ਕਰਲੀ ਰੱਖੀ ਹੈ ਨਾ ਤਾਂ ਤੁਹਾਨੂੰ ਡੇਲੀ ਕੰਘਾ ਮਾਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਕਿਉਂਕਿ ਦੇਖੋ ਇੱਕ ਤਾਂ ਪਹਿਲਾ ਸਵਾਲ ਸਮਝਦਾਰੀ ਵਾਲਾ ਇਹੀ ਹੁੰਦਾ ਹੈ ਵੀ ਦਾੜੀ ਕਰਲੀ ਕਿਉਂ ਕਰਾਈ ਆਪਾਂ ਨੇ, ਵਾਲ ਘੁੰਗਰੂਲੇ, ਫਿਰ ਆਪਾਂ ਉਹਦੀ ਗੁਲਝਣਾ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਕੰਘਾ ਕੱਢ ਕੇ ਮਾਰ ਕੇ ਹਨਾ।
ਜੀ।
ਸੋ ਇਦਾਂ ਨਹੀਂ ਕਰਨਾ ਤੁਹਾਨੂੰ।
ਹਾਂਜੀ ਹਾਂ, ਠੀਕ ਹੈ ਜੀ।
ਤੇ ਦੋਸਤੋ ਜੇਕਰ ਤੁਹਾਨੂੰ ਨਾ ਕੋਈ ਸਵਾਲ ਹੁੰਦਾ ਤਾਂ ਕਰਿਆ ਜ਼ਰੂਰ ਕਰੋ, ਕਿਉਂਕਿ ਉਹਦਾ ਜਵਾਬ ਦੇਣਾ ਮੇਰਾ ਹੱਕ ਹੈ। ਤੇ ਕਿਉਂਕਿ ਐਜ ਏ ਪ੍ਰੋਫੈਸ਼ਨਲ ਹੋਣ ਦੇ ਨਾਤੇ ਜਿੰਨਾ ਕੁ ਮੈਨੂੰ ਗਿਆਨ ਆ ਤੁਹਾਡੇ ਨਾਲ ਸਾਂਝਾ ਕਰਨਾ ਮੈਨੂੰ ਵਧੀਆ ਲੱਗਦਾ, ਤਾਂ ਇਸ ਕਰਕੇ ਤੁਸੀਂ ਦੱਸਿਆ ਜ਼ਰੂਰ ਕਰੋ। ਤੇ ਹੋਰ ਤੁਹਾਡਾ ਕੀ ਸਵਾਲ ਸੀ, ਤੁਸੀਂ ਕੀ ਪੁੱਛਿਆ ਸੀ?
ਠੀਕ ਹੈ ਜੀ।
ਦਾੜੀ ਨੂੰ ਹਾਂ, ਕੰਘਾ ਕਿਹੜਾ ਮਾਰਨਾ ਹੈ?
ਕੰਘਾ ਵੀ ਕੰਘਾ ਕਿਹੜਾ ਮਾਰਨਾ ਜੀ ਆਪਾਂ ਨੇ?
ਕੰਘਾ ਜੀ ਪਹਿਲੀ ਗੱਲ ਤਾਂ ਦੇਖੋ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ ਕੰਘੇ, ਹੁੰਦੇ ਤਾਂ ਹੈਗੇ ਨੇ, ਪਰ ਉਹ ਜ਼ਿਆਦਾ ਭੀੜੇ ਹੁੰਦੇ ਨੇ, ਖੁੱਲੇ ਨਹੀਂ ਹੁੰਦੇ।
ਜੀ ਜੀ
ਤੁਸੀਂ ਨੇ ਜਿਹੜਾ ਵੀ ਕੰਘਾ ਯੂਜ਼ ਕਰਨਾ ਉਹ ਖੁੱਲਾ ਹੋਣਾ ਚਾਹੀਦਾ ਹੈ। ਉਹਦੇ ਜਿਹੜੇ ਬ੍ਰਿਸਲ ਨੇ ਮੂਹਰੋਂ ਉਹ ਖੁੱਲੇ ਹੋਣੇ ਚਾਹੀਦੇ ਨੇ। ਉਹਦੇ ਨਾਲ ਦਾੜੀ ਹਲਕੀ ਹਲਕੀ ਖੁੱਲਦੀ ਹੈ, ਜ਼ਿਆਦਾ ਨਹੀਂ ਖੁੱਲਦੀ, ਤੇ ਦਾੜੀ ਦੀ ਲਾਈਫ ਬਹੁਤ ਦੇਰ ਤੱਕ ਬਣੀ ਰਹਿੰਦੀ ਹੈ। ਦੇਖੋ ਪਹਿਲੀ ਗੱਲ ਤਾਂ ਸਮਝਣ ਵਾਲੀ ਇਹ ਹੈ ਵੀ ਜੇ ਤੁਸੀਂ ਡੇਲੀ ਧੋਵੋਗੇ ਨੋ ਪ੍ਰੋਬਲਮ, ਕੋਈ ਦਿੱਕਤ ਨਹੀਂ ਆਉਂਦੀ।
ਜੀ
ਵੀ ਜੇਕਰ ਤੁਸੀਂ ਡੇਲੀ ਕੰਘਾ ਮਾਰੋਗੇ ਤਾਂ ਦਾੜੀ ਤੁਹਾਡੀ ਖੁੱਲ ਜਾਣੀ ਹੈ।
ਮੰਨ ਲਓ ਤੁਸੀਂ ਡੇਲੀ ਕੰਘਾ ਮਾਰਦੇ ਹੋ ਤਾਂ ਮਹੀਨੇ 'ਚ ਤੀਹ ਦਿਨ ਬਚੂਗਾ, ਜੇ ਹਫ਼ਤੇ 'ਚ ਇੱਕ ਦਿਨ ਮਾਰਦੇ ਹੋ ਤਾਂ ਸਿਰਫ ਚਾਰ ਦਿਨ ਬਚੂਗਾ।
ਜੀ।
ਤਾਂ ਸੁਭਾਵਿਕ ਹੈ, ਸਮਝਣ ਵਾਲੀ ਗੱਲ ਹੈ ਵੀ ਤੁਹਾਡੀ ਦਾੜੀ ਜ਼ਿਆਦਾ ਦੇਰ ਚੱਲੂ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਹੁਣ ਮੈਂ ਤੁਹਾਡੀ ਦਾੜੀ ਕਰਲੀ ਕੀਤੀ ਹੈ ਤੇ ਕਰਲੀ ਕਰਨ ਤੋਂ ਬਾਅਦ ਪਹਿਲਾਂ ਤਾਂ ਮੈਨੂੰ ਹੁਣ ਇਹ ਪਹਿਲਾਂ ਰਿਵਿਊ ਦਿਓ ਵੀ ਜਿਹੜੀ ਦਾੜੀ ਆਪਾਂ ਤੁਹਾਡੀ ਕਰਲੀ ਕਰਨ ਤੋਂ ਬਾਅਦ ਤੁਹਾਨੂੰ ਕਿੰਨਾ ਕੁ ਵਧੀਆ ਰਿਜ਼ਲਟ ਮਿਲਿਆ?
ਬਹੁਤ ਵਧੀਆ ਰਿਜ਼ਲਟ ਮਿਲਿਆ ਵੀਰ ਜੀ ਸਾਨੂੰ, ਬਹੁਤ ਸਿਰਾ ਰਿਜ਼ਲਟ ਮਿਲਿਆ।
ਘੈਂਟ ਹੈ ਨਾ ਰਿਜ਼ਲਟ? ਵਾਹ ਜੀ ਵਾਹ। ਬਸ ਮੈਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਆਪਦਾ ਕੰਮ ਕਰਕੇ ਜਦੋਂ ਆਪਦੇ ਆਪ ਨੂੰ ਸੋਹਣਾ ਲੱਗੇ ਨਾ ਤਾਂ ਉਹੀ ਨਜ਼ਾਰੇ।
ਹਾਂਜੀ
ਆਪਾਂ ਦੂਜੇ ਨੂੰ ਤਾਂ ਬਾਅਦ ਚ ਹੀ ਦੱਸਾਂਗੇ ਵੀ ਤੂੰ ਵਧੀਆ ਕਰਦਾ ਜਾਂ ਘਟੀਆ ਕਰਦਾ, ਹਨਾ ਜੀ?
ਜੀ।
ਤੇ ਆ ਮੁੱਛਾਂ ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਬਣੀਆਂ ਨੇ ਜੀ?
ਹਾਂ ਜੀ, ਬਿਲਕੁਲ ਓਕੇ ਬਣੀ।
ਓਕੇ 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 ਤਾਂ ਠੀਕ ਹੈ ਦੋਸਤੋ, ਮੈਂ ਤੁਹਾਨੂੰ ਹੁਣ ਵੀ ਦੱਸਦਾ ਵੀ ਡਰੈਲ ਤੁਹਾਡੇ ਕੋਲ ਛੋਟਾ ਹੋਣਾ ਚਾਹੀਦਾ। ਜਿੰਨਾ ਤੁਸੀਂ ਛੋਟਾ ਡਰੈਲ ਵਰਤੋਗੇ, ਦਾੜੀ ਦੀ ਲਾਈਫ ਬਹੁਤ ਦੇਰ ਤੱਕ ਰਹੂਗੀ। ਤੇ ਹੋਰ ਤੁਹਾਡਾ ਕੋਈ ਸਵਾਲ ਹੈ ਵੀਰੇ, ਮੈਨੂੰ ਪਲੀਜ਼ ਦੱਸੋ, ਤਾਂ ਕਿ ਉਹ ਜਿਹੜੇ ਮੇਰਾ ਵੀਡੀਓ ਦੇਖਦੇ ਨੇ ਉਹਨਾਂ ਨੂੰ ਵੀ, ਉਹਨਾਂ ਦੇ ਵੀ ਇਹ ਸਵਾਲ ਹੋਣਗੇ ਤੇ ਤੁਹਾਡਾ ਵੀ।
ਵੀਰ ਜੀ
ਚੈੱਕ ਕਰੋ ਖੜੇ ਹੋ ਕੇ, ਦੇਖੋ ਕਿਵੇਂ ਲੱਗ ਰਹੀ ਹੈ ਦਾੜੀ।
ਵੀਰ ਜੀ ਬਿਲਕੁਲ ਓਕੇ।
ਘੈਂਟ ਆ ਨਾ?
ਹਾਂਜੀ, ਸਿਰਾ ਗੱਲਬਾਤ ਹੈ ਵੀਰ ਜੀ, ਇੱਕ ਵਾਰੀ ਬਾਈ ਨੂੰ ਜ਼ਰੂਰ ਮਿਲੋ, ਜ਼ਰੂਰ ਮਿਲ ਕੇ ਦਾੜੀ ਕਰਲੀ ਕਰਾਓ।
ਪਈਆਂ ਚਿਣੀ ਮੋਤੀਆਂ ਵਾਂਗੂ, ਹਨਾ? Thank you, Thank you. ਤੇ ਮੈਂ ਇਹੀ ਕਹੂੰਗਾ ਕਿ ਜਿੰਨਾ ਮੇਰੇ ਭਰਾਵਾਂ ਨੇ ਦਾੜੀ ਕਰਲੀ ਕਰਾਉਣੀ ਹੈ, ਸ਼ਹਿਰ ਸੁਨਾਮ ਦੇਖੋ, ਉੱਥੇ ਆਪਣੇ ਸ਼ਾਪ ਹੈ ਐਮਸੀ ਮਾਰਕੀਟ ਦੇ ਵਿੱਚ। ਤੁਸੀਂ ਆਓ ਸਾਡੇ ਕੋਲੇ, ਅਸੀਂ ਦਾੜੀ ਤੁਹਾਡੀ ਬਹੁਤ ਸੋਹਣੀ ਤੇ ਵਧੀਆ ਕਰਲੀ ਕਰਾਂਗੇ। ਕੋਈ ਕੈਮੀਕਲ ਚੜਿਆ ਹੋਵੇ ਤੁਹਾਨੂੰ?
ਨਾ ਜੀ, ਬਿਲਕੁਲ ਨਹੀਂ,
ਠੀਕ ਹੈ ਜੀ। ਤੇ ਖੋਲਣ ਵੇਲੇ ਕੋਈ ਦਰਦ ਹੋਇਆ ਹੋਵੇ, ਜਿਵੇਂ ਸੂਈਆਂ ਖੋਲੀਆਂ ਨੇ?
ਮਤਲਬ ਕੁਛ ਵੀ ਮਹਿਸੂਸ ਨਹੀਂ ਹੋਣਾ ਸਹੀ ਗੱਲ। ਓਕੇ
ਠੀਕ ਹੈ ਜੀ, ਵਧੀਆ ਲੱਗਿਆ ਤਾਂ ਠੀਕ ਹੈ ਦੋਸਤੋ, ਵਧੀਆ ਲੱਗਿਆ ਜੀ ਵੀਰ ਨਾਲ ਗੱਲ ਕਰਕੇ, ਤੇ ਜਿਹੜੇ ਸਵਾਲਾਂ ਦੇ ਜਵਾਬ ਤੁਹਾਡੇ ਸੀਗੇ ਉਹ ਤੁਹਾਨੂੰ ਉਸ ਦੇ ਜਵਾਬ ਮਿਲ ਗਏ ਹੋਣਗੇ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਸਾਨੂੰ ਨਾ ਇੱਕ ਹੌਸਲਾ ਮਿਲਦਾ ਹੈ ਕੰਮ ਕਰਨ ਦਾ, ਜਜ਼ਬਾ ਪੈਦਾ ਹੁੰਦਾ ਹੈ।
ਜੀ।
ਜੇ ਤੁਸੀਂ ਨੈਗੇਟਿਵ ਕਰੋਗੇ, ਉਹਦੇ ਪ੍ਰਤੀ ਅਸੀਂ ਤੁਹਾਨੂੰ ਤੱਕ ਜਵਾਬ ਤਾਂ ਨਹੀਂ ਦੇਣਾ, ਬਟ ਉਹਦਾ ਅਸਰ ਗਲਤ ਹੁੰਦਾ, ਕਿਉਂਕਿ ਉਹ ਜਿਹੜਾ ਬੰਦਾ ਨੈਗੇਟਿਵ ਕਮੈਂਟ ਕਰਦਾ ਉਹਦੇ ਨਾਲ ਮਤਲਬ ਉਹਦੇ ਜਜ਼ਬਾਤ ਪਤਾ ਲੱਗਦੇ ਨੇ ਵੀ ਸ਼ਾਇਦ ਸਾਡੇ ਤੋਂ ਇਹ ਬੰਦਾ, ਤੁਸੀਂ ਸਮਝ ਜਾਓ, ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਆਪਾਂ ਜੇ ਉਹਦੇ ਵਾਂਗੂ ਹੀ ਕਹਿਤਾ ਤਾਂ ਮੈਨੂੰ ਲੱਗਦਾ ਵੀ ਫਿਰ ਆਪਣੇ ਚ ਔਰ 'ਚ ਫਰਕ ਨਹੀਂ ਰਿਹਾ, ਹਨਾ?
ਜੀ ਹਾਂ, ਸਹੀ ਗੱਲ ਹੈ ਜੀ। ਹਾਂ ਜੀ ਹਾਂ, ਫਰਕ ਨਹੀਂ ਹੈ ਜੀ।
ਤਾਂ ਠੀਕ ਹੈ ਦੋਸਤੋ, ਮਿਲਦੇ ਅਗਲੇ ਵੀਡੀਓ ਦੇ ਵਿੱਚ। ਵੇਟ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ।